ਕੌਡੀ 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 ਕੌਡੀ।
ਲਾਲੀ ਵੱਲੋਂ 2100 ਹੋਊਗਾ ਨਾਥ ਦੇ ਲਈ ਮੇਰੇ ਵੀਰੋ। ਆਹ ਕਬੱਡੀ ਦੇ ਉੱਪਰ ਲਾਲੀ ਸਾਡਾ ਵੀਰ ਮੇਰੇ ਵੀਰੋ ਆਸਟ੍ਰੇਲੀਆ ਤੋਂ ਉਚੇਚੇ ਤੌਰ ਤੇ ਪੁੱਜਿਆ, ਪਰ ਆਹ ਦੇਖੋ ਨਾਥ ਲਈ ਇੱਕ ਵਾਰੀ ਤਾੜੀ ਮਾਰ ਦਿਓ ਕਿ ਦੇਖ ਕੇ।
ਉਹ ਨਜ਼ਾਰਾ ਨਜ਼ਾਰਾ, ਕਲਿਆਣ ਸੁੱਖਾ ਤੇ ਘਾਂਗਾ, ਕਲਿਆਣ ਸੁੱਖਾ ਤੇ ਘਾਂਗਾ, ਕੜਿਆਣੇ ਵਾਲਾ ਖੁਸ਼ੀ, ਆਹ ਲੜਦਾ ਮੇਲਾ ਖੇਡ ਮੈਦਾਨ ਦੇ ਵਿੱਚ।
ਲੈ ਵੀ ਕ੍ਰਿਸ਼ਨ ਵੀਰੇ ਮਾਫੀ ਚਾਹਾਂਗੇ।
ਸਹਿਯੋਗ ਹੁੰਦੇ ਆ। ਲੈ ਵੀ ਪ੍ਰਿੰਸ ਗਰੇਵਾਲਾ ਦੇਖ ਲੈ ਮੁੰਡਿਆ, ਅੱਜ ਖੁਸ਼ੀ ਵੱਧ ਵੱਧ ਕੇ ਕਬੱਡੀਆਂ ਪਾ ਰਿਹਾ ਹੈ, ਅੱਜ ਖੁਸ਼ੀ ਵੱਧ ਵੱਧ ਕੇ ਕਬੱਡੀਆਂ ਪਾ ਰਿਹਾ ਹੈ ਕੜਿਆਣੇ ਵਾਲੇ।
ਜੱਗੂ ਖਿੱਚ ਤਿਆਰੀ ਜਾਂ ਫਿਰ ਕਹਿ ਛਾਕੇ ਨੂੰ ਹਾਕਮ ਵਾਲੀਆ, ਹਾਕਮ ਵਾਲੀਆ ਏ ਕੀ ਝਮਟ ਮਾਨ ਕਰਦਾ, ਪਰ ਅਮਰਤਨਾਥ ਏ ਜੋਦੇ ਲੱਖਣ ਕੇ ਯੂਐਸਏ ਦਾ ਏ
ਏ ਬੱਲੇ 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 ਬੱਲੇ,
ਏ ਬੱਲੇ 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 ਬੱਲੇ।
ਇੰਦਰਜੀਤ ਦਾ ਏ ਚਹੇਤਾ ਪਹਿਲਾ ਸੈਮੀਫਾਈਨਲ ਕੰਗ।
ਤੇ ਵੀਰੋ ਰਵੀ ਕੈਲਰਮ ਦੀ ਧਰਤੀ ਦਾ ਇਹ ਚੁੰਡੀ ਸਰਦਾਰ ਦਾ ਪੁੱਤਰ ਕਬੱਡੀ ਪਾਉਂਦਾ ਹੈ। ਰਵੀ ਕੈਲਰਮ ਵਾਲਾ ਪਹਿਲੀ ਵਾਰੀ ਨਿਊਜ਼ੀਲੈਂਡ ਖੇਡਿਆ ਤੇ ਸਿਰਾ ਕਰਵਾਇਆ। ਮੈਂ ਵੀ ਜੱਟ ਲੁਧਿਆਣੇ ਦਾ, ਮੈਂ ਵੀ ਜੱਟ ਲੁਧਿਆਣੇ ਦਾ, ਪਰ ਇੱਕ ਪਾਸੇ ਜੱਗੂ ਹੈ, ਇਹ ਜੱਗੂ ਹਾਕਮਵਾਲੀਆ, ਹਾਕਮਵਾਲੀਆ, ਜੱਗੂ ਤੇ ਖੁਸ਼ੀ, ਤਾੜੀਆਂ ਮਾਰ ਦੋ। ਵਾਹ, ਆਓ ਉਂਗਲ ਖੜੀ ਕਰ ਗਿਆ ਕਿ ਮੈਂ
ਜੋਧਾ ਲੱਖਣ ਯੂਐਸਏ ਕਹਿੰਦਾ ਵੀ 1000 ਦਾ ਜੱਫਾ ਸੀਆਂ ਦਾ ਦੀ ਟੀਮ ਦਾ, ਹਰ ਜੱਫਾ 1000 ਦਾ। ਇਹ ਅੰਮ੍ਰਿਤਪਾਲ ਨਾਥ ਸੀਆਂ ਦਾ ਵਾਲਾ, ਇੰਦਰਜੀਤ ਜੋਸਣ ਜੋਧਾ ਲੱਖਣ ਕੇ ਯੂਐਸਏ ਐਨ ਮਾਨ ਕਰਦੇ ਨੇ। ਪਾਲਾ ਪਾਲਾ ਤੇ ਨਾਥ ਏ ਟੱਕਰ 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 ਸਿਰੇ ਦੀ। ਸਤਨਾਮ ਜੀ ਬੜਾ ਸਾਹਿਬ।
ਲਓ 3100 ਦਾ ਜਫਾ ਲੱਗ ਗਿਆ। ਇਹ ਨੌਜਵਾਨੀ ਕਹਿੰਦੇ ਜਰਮਨ ਦੀ ਟੀਮ ਲਈ ਉਹ ਖੇਡਿਆ ਪਾਲਾ ਘਲੋਟੀ ਵਾਲਾ ਮੇਰੇ ਵੀਰੋ, ਇਹਨੇ ਜਰਮਨ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।